ਦਾ ਵਿੱਚ ਘਟਨਾਕ੍ਰਮ ਵਾਪਰਿਆ ਹੈ, ਕੀ ਘਟਨਾ ਹੋਈ ਹੈ? ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਸਾਰਾ ਹੋਇਆ, ਕੀ ਕਾਰਵਾਈ ਕੀਤੀ ਹੈ?
ਇਹ ਸਦਾ ਅ, ਬਿੰਡਾ ਜੀ ਦੇ ਦੱਸਣ ਮੁਤਾਬਕ, ਜੋ ਕਿ ਐਮਸੀ ਨੇ ਇੱਥੋਂ ਦੇ, ਰਾਤ ਲਗਭਗ ਸਾਢੇ ਕੁ- ਸਾਢੇ ਕੁ ਗਿਆਰਾਂ ਵਜੇ, ਸਾਢੇ ਗਿਆਰਾਂ ਦਸ ਵਜੇ ਦੇ ਮਤਲਬ ਵਿਚਕਾਰ ਇਹਨਾਂ ਨੇ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ।
ਸਾਢੇ ਗਿਆਰਾਂ,
ਇਸ ਸੰਬੰਧ ਦੇ ਵਿੱਚ ਸਾਡੇ ਐਮਸੀ ਸਾਹਿਬ ਉਹਨਾਂ ਨੇ ਚੌਂਕੀ ਦੇ ਵਿੱਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਹਦੇ ਖਿਲਾਫ ਇਹਨਾਂ ਨੇ ਚੌਂਕੀ ਅੱਗੇ ਧਰਨਾ ਲਾਇਆ। ਅੱਛਾ, ਮੈਂ ਵੀ ਕੁਦਰਤੀ ਮੈਂ ਆ ਰਿਹਾ ਸੀ, ਮੈਂ ਕਿਹਾ ਵੀ ਦੇਖੋ ਕੀ ਧਰਨਾ ਕੀ ਹੈ। ਉਹ ਮੇਰੇ ਕੋਲ ਕੁਛ ਐਮਸੀ ਆ ਗਏ, ਕਹਿੰਦੇ ਜੀ ਤੁਸੀਂ ਆਓ, ਕਹਿੰਦੇ ਵੀ ਵਿਸ਼ਵਾਸ ਦਿਵਾਓ। ਮੈਂ ਉੱਥੇ ਚਲਾ ਗਿਆ। ਅਜੇ ਮੈਂ ਜਾ ਕੇ ਖੜਾ ਹੀ ਸੀ, ਉੱਥੇ ਤੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਈ ਤੇ ਉਹਨਾਂ ਨੇ ਮਤਲਬ ਮੇਰਾ ਖਿਆਲ ਆ ਵੀ ਉੱਤੇ ਚੜਾ ਦੇਣੀ ਸੀ। ਜਿੰਨੇ ਵੀ ਉੱਥੇ ਸੌ ਦੋ ਸੌ ਬੰਦਾ ਸੀਗਾ, ਭੱਜ ਕੇ ਪਾਸੇ ਹੋਏ ਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਆ, ਦੋ ਕੰਧ 'ਚ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਚੌਂਕ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ। ਉਹ ਇਹ ਗੁੰਡਾਗਰਦੀ ਕਰੀ ਹੈ। ਇਹ ਅਕਾਲੀ ਦਲ ਦੀ ਸ਼ਹਿ 'ਤੇ ਕੰਮ ਕਰਿਆ, ਕਿਉਂਕਿ ਜਿਨ੍ਹਾਂ ਨੇ ਇਹ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ, ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲਾਂ ਪੰਜਾਹ ਹਜ਼ਾਰ ਤੋਂ ਵੱਧ ਇਸ ਨੂੰ ਲੀਡ ਕਰੀ ਹੈ, ਉਹ ਹੁਣ ਬੁਖਲਾਏ ਹੋਏ ਹੈ ਵੀ ਇਹ ਅ, ਇਸ ਇਸ ਵਾਰ ਫੇਰ ਇਹ ਇਹ ਅੱਗੇ ਸੀਟ ਅੱਗੇ ਜਿੱਤੂਗੀ ਤੇ ਇਸ ਕਰਕੇ ਇਹ ਅ, ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਕੌਣ ਕੌਣ ਸੀ ਜੀ? ਬਾਈ ਨੇਮ ਦੱਸ ਸਕਦੇ ਹੋ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ? ਕੌਣ ਕੌਣ ਸੀ ਬਾਈ ਨੇਮ?
ਬਾਈ ਨੇਮ, ਹਾਂਜੀ, ਇੱਕ ਤਾਂ ਜਗਜੀਤ ਸਿੰਘ ਹੈ ਜੀ, ਉਹਨੇ ਫਾਇਰਿੰਗ ਕਰੀ ਹੈ।
ਜੀ। ਜੀ।
ਇੱਕ ਉਹਦੇ ਨਾਲ ਸੀਗਾ ਗੁਰਸੇਵਕ ਸਿੰਘ,
ਗੁਰਸੇਵ ਸਿੰਘ,
ਜੀ।
ਗੁਰਦਾਸ ਸਿੰਘ ਸੀਗਾ,
ਜੀ।
ਮੰਨੂ ਮਨੋਜ।
ਇੱਕ ਮੰਨੂ ਮਨੋਜ।
ਜੇ ਗੁਰਦਾਸ ਸਿੰਘ ਦੀ ਗੱਲ ਕਰਦੇ ਹੋ, ਇਹ ਅ, ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ ਜੀ।
ਪ੍ਰਧਾਨ ਵੀ ਰਹੇ, ਹਾਂਜੀ।
ਤੁਸੀਂ ਕਹਿ ਰਹੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਲੱਗੇ ਜਾਂ ਉਦੋਂ ਛੱਡ ਗਏ ਸੀ?
ਨਹੀਂ ਜੀ, ਨਹੀਂ ਜੀ, ਇਹ ਅਸੀਂ ਤਾਂ ਇਹਨੂੰ ਛੱਡਤਾ ਸੀਗਾ ਜੀ ਵੈਸੇ, ਕਿਉਂਕਿ ਇਹ ਥੋੜ੍ਹਾ ਜਿਹਾ ਅ, ਉਲਟ ਚੱਲਣ ਲੱਗਿਆ ਸੀਗਾ।
ਜੀ।
ਯੂਨੀਅਨ ਦੇ ਉੱਥੇ ਐਂ ਪਿਸਤੌਲ ਜਾ ਕੇ ਰੱਖ ਦਿੰਦੇ ਸੀਗੇ ਵੀ ਉੱਥੇ ਤਾਂ ਕਬਜ਼ਾ ਥੋੜ੍ਹਾ ਲੈਣਾ ਹੁੰਦਾ ਹੈ।
ਜੀ। ਹੂੰ
ਟਰੱਕ ਯੂਨੀਅਨ ਵਾਲੇ ਸਾਰੇ ਕਹਿੰਦੇ, ਦੋ ਸੌ ਬੰਦਾ ਮੇਰੇ ਕੋਲ ਗਿਆ, ਕਹਿੰਦੇ ਵੀ ਇਹਨੂੰ ਤੁਸੀਂ ਉਤਾਰੋ।
ਹੂੰ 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 ਪਾਰਟੀ
ਉਹ ਇਸ ਨੂੰ ਲਾਤਾ ਸੀ ਤੇ ਹੁਣ ਇਹ ਸਾਡੇ ਤੋਂ ਦੂਰ ਬਾਗੀ ਸੀ।
ਪਹਿਲਾਂ ਤੁਸੀਂ ਬਣਾਇਆ ਸੀ ਇਹਨਾਂ ਨੂੰ? ਪਹਿਲਾਂ ਤੁਸੀਂ
ਇਹ ਅਸੀਂ ਬਣਾਇਆ ਸੀ, ਹਾਂਜੀ।
ਪਾਰਟੀ ਛੱਡਤੀ ਸੀ ਜੀ ਉਹਨਾਂ ਨੇ ਫਿਰ
ਪਾਰਟੀ ਅਸੀਂ ਤਾਂ ਇਹਨੂੰ ਛਡਾਈ ਨਹੀਂ ਹੈ ਤੇ ਆਪ ਹੀ ਇਹਨੂੰ ਪਾਸੇ ਕਰਤਾ ਸੀ।
ਕੋਈ ਪਾਸੇ ਕਰੇ।
ਹਾਂਜੀ ਹਾਂਜੀ।
ਇਹ ਅ, ਤੁਹਾਡੇ ਤੇ ਵੀ ਕੋਈ ਫਾਇਰ ਵਗੈਰਾ ਹੋਇਆ, ਜਿਵੇਂ ਚਰਚਾ ਹੋ ਰਹੀ ਹੈ ਜੀ?
ਨਹੀਂ, ਉਹ ਤਾਂ ਜੀ ਫਾਇਰਿੰਗ ਤਾਂ ਸਾਰਿਆਂ ਤੇ ਹੋ ਗਿਆ।
ਮੌਕੇ ਮੌਕੇ ਤੇ ਮੌਜੂਦ ਹੀ ਸੀਗੇ ਐਮਐਲਏ ਸਾਹਿਬ ਤਾਂ ਇੱਥੇ।
ਮੌਕੇ ਤੇ ਮੌਜੂਦ ਮੈਂ, ਮਤਲਬ ਮੇਰੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ ਜੀ। ਮੈਨੂੰ ਅਜੇ ਪੰਜ ਮਿੰਟ ਵੀ ਨਹੀਂ ਸੀ ਹੋਏ ਉੱਥੇ ਗਏ।
ਐਮਐਲਏ ਸਾਹਿਬ, ਪੁਲਿਸ ਦਾ ਫੇਲੀਅਰ ਦੇਖਦੇ ਹੋ ਇਹਦੇ ਵਿੱਚ ਵੀ ਇੱਕ ਐਮਐਲਏ ਦੀ ਸੁਰੱਖਿਆ ਨਹੀਂ ਹੋ ਸਕੀ, ਜਾਂ ਜਿਸ ਬੰਦੇ ਨੇ ਰਾਤ ਫਾਇਰਿੰਗ ਕੀਤੀ ਹੈ ਉਹ ਤੇ ਰਾਤ ਹੀ ਹੁਣ ਗ੍ਰਿਫਤਾਰ ਕਰਕੇ ਜਾਂ ਉਹਦਾ ਰਿਵਾਲਵਰ ਜ਼ਬਤ ਕਰਕੇ?
ਤੁਹਾਨੂੰ ਮੈਂ ਦੱਸਦਾ ਜੀ, ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਇੱਕ ਇਹਨਾਂ ਦੇ ਖਿਲਾਫ ਟਰੱਕ ਯੂਨੀਅਨ ਦੀ ਕਮੇਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਇਹਨਾਂ ਦੇ ਖਿਲਾਫ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਨਾ ਹੀ ਉਹਨਾਂ ਦੇ ਲਾਇਸੈਂਸ ਜਮ੍ਹਾਂ ਕਰਵਾਈ।
ਹੂੰ।
ਅ, ਅਸਲਾ ਜਮ੍ਹਾਂ ਨਹੀਂ ਕਰਵਾਇਆ, ਤੇ ਜੇ ਇਹਨਾਂ ਦੀ ਅਣਗਹਿਲੀ ਨਾ ਹੁੰਦੀ ਤਾਂ ਇਹ ਘਟਨਾ ਨਹੀਂ ਵਾਪਰਦੀ ਸੀ। ਇਹਨਾਂ ਦੀ ਪੂਰੀ ਅਣਗਹਿਲੀ ਹੈ, ਪੁਲਿਸ ਦੀ ਪੂਰੀ ਨਲਾਇਕੀ ਹੈ ਜੀ।
ਪੁਲਿਸ ਦੀ ਨਲਾਇਕੀ ਹੈ।
ਮੈਂ ਇਹ ਐਸਐਸਪੀ ਸਾਹਿਬ ਨੂੰ ਵੀ ਕਿਹਾ, ਡਿਪਟੀ ਸਾਹਿਬ ਨੂੰ ਵੀ ਕਿਹਾ, ਸਾਰੇ ਪ੍ਰਸ਼ਾਸਨ ਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਇਹ ਜੋ ਸਾਡੇ ਥਾਣਾ ਅ, ਨਥਾਣਾ ਤੇ ਪੁਲਿਸ ਚੌਕੀ ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਵੈਸੇ ਤਾਂ ਇਹ ਸਾਰੇ ਮਾਹੌਲ ਇਹੋ ਜਿਹਾ ਬਣਿਆ ਪਿਆ। ਮੈਂ ਚਾਰੇ ਚੌਂਕੀ ਜਿਹਨੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਉਂਦੇ ਆ ਥਾਣੇ ਚੌਂਕੀਆਂ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਹੇ।
ਐਮਐਲਏ ਸਾਹਿਬ, ਜੇ ਤੁਹਾਡੀ, ਤੁਸੀਂ ਇੱਕ ਹਲਕੇ ਦੇ ਨੁਮਾਇੰਦੇ ਹੋ, ਮੌਜੂਦਾ ਸਰਕਾਰ ਦੇ ਐਮਐਲਏ, ਤੁਹਾਡੀ ਸੁਣਵਾਈ ਨਹੀਂ, ਆਮ ਪਬਲਿਕ ਦਾ ਕੀ ਬਣਦਾ ਹੋ?
ਇਹ ਜੀ ਫਿਰ ਇਹੀ ਤਾਂ ਰੌਲਾ ਹੈ, ਉਹੀ ਸਾਡੇ ਕੋਲੇ ਆਉਂਦੇ ਆ ਜੀ ਉਹ, ਇਸੇ ਕਰਕੇ ਇਹ ਤਾਂ ਹੁਣ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਪ੍ਰਸ਼ਾਸਨ ਦੀ।
ਇਹ ਗੱਲ ਤੁਸੀਂ ਮਾਨ ਸਾਹਿਬ ਤੱਕ ਇਹ ਗੱਲ ਮਾਨ ਸਾਹਿਬ ਤੱਕ ਰੱਖੀ ਜੀ ਕਿ ਸੁਣਵਾਈ ਹੋ ਨਹੀਂ ਰਹੀ?
ਮਾਨ ਸਾਹਿਬ ਨੂੰ ਪਤਾ ਜੀ, ਮਾਨ ਸਾਹਿਬ ਨੂੰ ਸਭ ਨੂੰ ਪਤਾ ਜੀ।
ਅੱਜ ਗੱਲ ਹੋਈ ਮਾਨ ਸਾਹਿਬ ਨਾਲ ਇਹਦੇ ਨਾਲ?
ਨਹੀਂ, ਮਾਨ ਸਾਹਿਬ ਨਾਲ ਅੱਜ ਕੋਈ ਨਹੀਂ ਗੱਲ ਹੋਈ।
ਠੀਕ।
ਅੱਜ ਮੇਰੀ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਗੱਲ ਹੋਈ, ਉਹਨੂੰ ਮੈਂ ਸਾਰੀ ਗੱਲ ਦੱਸੀ ਹੈ।
ਅਰੈਸਟ ਹੋਈ ਹੈ ਜੀ ਕਿਸੇ ਦੀ?
ਅਰੈਸਟ ਦੋ ਬੰਦਿਆਂ ਦੀ ਹੋਈ ਹੈ, ਗੁਰਸੇਵਕ ਸਿੰਘ ਦੀ ਤੇ ਜਗਜੀਤ ਸਿੰਘ ਦੀ ਅਰੈਸਟ ਹੋ ਚੁੱਕੀ ਹੈ।
ਦੂਸਰੇ ਦੋ?
ਇਹ ਘਟਨਾ ਵਾਪਰੀ ਆ ਗੋਲੀ ਦੀ, ਕੀ ਹੈ ਪੂਰਾ ਮਾਮਲਾ ਜੀ, ਕੀ ਕਾਰਵਾਈ ਕੀਤੀ?
ਅ, ਅੱਜ ਜਿਹੜੀ ਸਵੇਰੇ ਹੈਗਾ ਅ, ਜਿਹੜੇ ਭੁੱਚੋ ਮੰਡੀ ਦੇ ਨਿਵਾਸੀ ਹੈਗੇ ਆ, ਉਹਨਾਂ ਦੀ ਅ, ਇੱਕ ਦੂਸਰੀ ਧਿਰ ਦੇ ਨਾਲ ਕੋਈ ਆਪਸੀ ਰਾਤ ਨੂੰ ਕੋਈ ਪ੍ਰੋਬਲਮ ਹੋਈ ਸੀਗੀ, ਆਪਸ 'ਚ ਅ, ਅ, ਆਪਣੀ ਲਾਗਤਬਾਜੀ ਸੀਗੀ ਕੋਈ, ਤੇ ਉਸ ਸੰਬੰਧੀ ਉਹ ਅੱਜ ਸਵੇਰੇ ਜਿਹੜਾ ਹੈਗਾ ਚੌਂਕੀ ਤੇ ਬਾਹਰ ਇਕੱਠੇ ਹੋਏ ਸੀਗੇ। ਜੋ ਇਹ ਇਕੱਠ ਹੋਣ ਦੇ ਅ, ਕਾਰਨ ਜਿਹੜੀ ਆਪੋਜ਼ਿਟ ਪਾਰਟੀ ਸੀਗੀ, ਉਹ ਆਪੋਜ਼ਿਟ ਪਾਰਟੀ ਦੀ ਇਹਨਾਂ ਦੇ ਨਾਲ ਆਪਸ 'ਚ ਫੋਨ ਤੇ ਕੋਈ ਕਹਾ ਸੁਣੀ ਹੋਈ ਹੈਗੀ ਹੈ, ਜਿਸ ਕਾਰਨ ਜਿਹੜੀ ਆਪੋਜ਼ਿਟ ਪਾਰਟੀ ਹੈ ਉਹਨਾਂ ਨੇ ਇੱਥੇ ਆ ਕੇ ਅ, ਜਿਹੜਾ ਹੈਗਾ ਇਹਨਾਂ ਦੇ ਨਾਲ ਪਹਿਲਾਂ ਅ, ਗਾਲੀ ਗਲੋਚ ਕੀਤੀ ਤੇ ਜਿਹੜੇ ਹੈਗੇ ਆ ਫਾਇਰ ਹੈਗੇ ਆ ਉਹ ਓਪਨ ਕੀਤੇ ਹੈਗੇ ਆ। ਜਿਹੜੇ ਅਕਿਊਜ਼ਡ ਹੈਗੇ ਆ ਅ, ਜਗਜੀਤ ਸਿੰਘ ਪੁੱਤਰ ਜਰਨੈਲ ਸਿੰਘ, ਇਹ ਵਾਸੀ ਨਥਾਣਾ, ਸੇਵਕ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਚੱਕ ਰਾਮ ਸਿੰਘ ਵਾਲਾ, ਗੁਰਦਾਸ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਚੱਕ ਬਖਤੂ ਅਤੇ ਇੱਕ ਮਨੋਜ ਕੁਮਾਰ ਮੰਨੂ ਹੈਗੇ ਆ। ਜਿਹੜੇ ਇਹ ਜਿਹੜੇ ਚਾਰ ਦੋਸ਼ੀ ਹੈਗੇ ਆ, ਅ, ਇਹਨਾਂ ਵੱਲੋਂ ਇਹ ਜਿਹੜਾ ਇਨਸੀਡੈਂਟ ਹੈਗਾ ਇਹ ਇਸ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਨੂੰ ਜਿਨ੍ਹਾਂ ਵਿੱਚੋਂ ਅਸੀਂ ਅ, ਜਿਹੜਾ ਜਗਜੀਤ ਸਿੰਘ ਹੈਗਾ ਜੀ ਤੇ ਸੇਵਕ ਹੈਗਾ, ਇਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਹੈਗਾ ਤੇ ਇਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਹੈਗਾ ਉਹ ਲਿੱਤਾ ਜਾ ਰਿਹਾ।
ਸਰ, ਇਹ ਵੀ ਗੱਲ ਸਾਹਮਣੇ ਆ ਰਹੀ,
ਮਾਮਲਾ ਕੀ ਸੀਗਾ ਜੀ ਇਹ ਪੂਰਾ, ਜਿਹੜਾ ਕੀ ਕਾਰਨ ਕੀ ਸੀਗਾ ਲੜਾਈ ਹੋਣ ਦਾ?
ਇਹਨਾਂ ਦੀ ਜਿਹੜੀ ਆਪਸ 'ਚ ਕੋਈ ਮਤਲਬ ਅ, ਮੰਡੀ ਲੈਵਲ ਤੇ ਕੋਈ ਇਹਨਾਂ ਦੀ ਪਹਿਲਾਂ ਦੀ ਕੋਈ ਪ੍ਰੋਬਲਮ ਚੱਲ ਰਹੀ ਸੀਗੀ, ਜੋ ਕੱਲ ਵੀ ਰਾਤ ਨੂੰ ਇਹਨਾਂ ਦੀ ਆਪਸ ਦੇ ਵਿੱਚ ਅ, ਕੋਈ ਗੱਲਬਾਤ ਹੋਈ ਸੀਗੀ, ਪ੍ਰੋਬਲਮ ਹੋਈ ਸੀਗੀ ਤੇ ਕੋਈ ਇਹਨਾਂ ਦਾ ਆਪਸੀ ਜਿਹੜਾ ਹੈਗਾ ਕੋਈ ਪ੍ਰੋਬਲਮ ਹੈਗਾ, ਰੀਜ਼ਨ ਆ, ਉਹਦੇ ਕਰਕੇ ਇਹ ਇਨਸੀਡੈਂਟ ਹੋਇਆ ਹੈਗਾ।
ਡੀਐਸਪੀ ਸਾਹਿਬ, ਗੱਲ ਕਰੀਏ, ਗੱਲ ਇਹ ਵੀ ਸਾਹਮਣੇ ਆਈ ਹੈ ਕਿ ਜਦੋਂ ਉਹਨਾਂ ਨੇ ਗੋਲੀਆਂ ਚਲਾਈ ਤਾਂ ਮੌਕੇ ਤੇ ਮੌਜੂਦਾ ਐਮਐਲਏ ਮੌਜੂਦ ਸਨ।
ਜੀ, ਇਹ ਇਹਦੇ ਵਿੱਚ ਇਹ ਕਲੈਰੀਫਾਈ ਕਰਨਾ ਹੈਗਾ ਵੀ ਜਿਹੜੀ ਅ, ਅਗਰੀਵਡ ਪਾਰਟੀ ਹੈ, ਜਿਹੜੀ ਵਿਕਟਮ ਪਾਰਟੀ ਹੈ, ਉਹਨਾਂ ਵੱਲੋਂ ਜਿਹੜੇ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਗਈ ਸੀਗੀ ਵੀ ਸਾਡੀ ਇਹ ਮੰਡੀ ਦੀ ਪ੍ਰੋਬਲਮ ਹੈਗੀ ਹੈ, ਤੁਸੀਂ ਪਲੀਜ਼ ਆ ਕੇ ਸੁਣੋ। ਅ, ਜੋ ਐਮਐਲਏ ਸਾਹਿਬ ਉਹਨਾਂ ਦੇ ਨਾਲ ਗੱਲਬਾਤ ਕਰਨ ਆਏ ਸੀ, ਵਿਚਾਰ ਵਟਾਂਦਰਾ ਕਰਨ ਆਏ ਸੀਗੇ, ਪਰ ਮੀਨਵਾਈਲ ਜਿਹੜੀ ਆਪੋਜ਼ਿਟ ਪਾਰਟੀ ਹੈਗੀ ਆ, ਉਹਨਾਂ ਦੀ ਫਸਟ ਪਾਰਟੀ ਦੇ ਨਾਲ ਜਿਹੜੀ ਹੈਗੀ ਆ ਉਹ ਕਹਾ ਸੁਣੀ ਹੋ ਗਈ ਤੇ ਇਹ ਪ੍ਰੋਬਲਮ ਜਿਹੜੀ ਹੈਗੀ ਆ ਕ੍ਰੀਏਟ ਹੋ ਗਈ। ਤੇ ਮਤਲਬ ਇਹਦੇ ਵਿੱਚ ਐਮਐਲਏ ਸਾਹਿਬ ਸਿਰਫ ਜਿਹੜੀ ਫਸਟ ਅਗਰੀਵਡ ਪਾਰਟੀ ਆ ਉਹਦੇ ਨਾਲ ਗੱਲਬਾਤ ਹੀ ਕਰਨ ਆਏ ਸੀਗੇ, ਉਹ ਮਤਲਬ ਕਿਸੇ ਵੀ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਵੇ 'ਚ ਇਨਵੋਲਵ ਨਹੀਂ ਹੋਏ ਇਹਦੇ ਵਿੱਚ।
ਉਹ ਸੇਫ ਨੇ ਜੀ ਅਹ ਜਦੋਂ ਗੋਲੀ ਚੱਲੀ ਹੈ ਉਸ ਤੋਂ ਐਮਐਲਏ ਸਾਹਿਬ?
ਹਾਂਜੀ ਹਾਂਜੀ ਅ, ਗੋਲੀ ਜਿਹੜੀ ਹੈਗੀ ਆ ਉਹ ਕਿਸੇ ਵੀ ਪਰਸਨ ਦੇ, ਮਤਲਬ let alone MLA ਸਾਹਿਬ, ਉਹ ਕਿਸੇ ਵੀ ਪਰਸਨ ਦੇ ਨਹੀਂ ਲੱਗੀ ਹੈਗੀ ਆ। ਉਹ ਮਤਲਬ
ਇਹ ਹਵਾਈ ਫਾਇਰ ਕੀਤਾ ਜਾਂ ਦੀਵਾਰ 'ਚ ਵੱਜਿਆ ਜੀ ਇਹ?
ਇਹ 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 ਚੀਜ਼ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਲੈਰੀਫਾਈ ਵੀ ਕਰਾਂਗੇ। ਜੋ ਮਤਲਬ ਅਗਰੀਵਡ ਪਾਰਟੀ ਆ, ਉਹਦੇ ਵੱਲੋਂ ਇਹੀ ਲਿਖਾਇਆ ਗਿਆ ਵੀ ਸਾਡੇ ਤੇ ਮਤਲਬ ਮਤਲਬ ਕਹਾ ਸੁਣੀ ਦੇ ਕਰਕੇ ਸਾਡੇ ਤੇ ਅਟੈਕ ਕੀਤਾ। ਇਹ ਇਨਵੈਸਟੀਗੇਸ਼ਨ ਦਾ ਵਿਸ਼ਾ, ਉਹ ਕਲੀਅਰ ਹੋ ਜੂਗਾ।
ਕਿੰਨੇ ਫਾਇਰ ਕੀਤੇ ਜੀ?
ਜੋ ਹੁਣ ਤੱਕ ਸਾਨੂੰ ਹੈਗਾ ਵੀ ਅ, ਦੋ ਫਾਇਰ ਇਹਨੇ ਜਿਹੜੇ ਹੈਗੇ ਆ ਕੀਤੇ ਹੈਗੇ ਆ। ਸਾਨੂੰ ਮੌਕੇ ਤੋਂ ਜਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਤੇ ਖਾਲੀ ਜਿਹੜਾ ਕਾਰਤੂਸ ਉਹ ਵੀ।
ਵੈਪਨ ਸਰ ਪ੍ਰਾਈਵੇਟ ਸੀਗਾ ਜਾਂ ਕੋਈ ਦੋ ਨੰਬਰ ਦਾ?
ਜਿਹੜਾ ਵੈਪਨ ਹੈਗਾ ਉਹ ਜਿਹੜਾ ਅ, ਜਗਜੀਤ ਸਿੰਘ ਹੈ ਜੀ, ਤੇ ਉਹਦੇ ਤੇ ਲਾਇਸੈਂਸਡ ਵੈਪਨ ਹੈਗਾ ਜੀ ਰਜਿਸਟਰਡ।
ਲਾਇਸੈਂਸ ਹੀ ਹੈ? ਤੇ ਸਰ, ਇੱਕ ਪਾਸੇ ਤਾਂ ਜਮ੍ਹਾਂ ਕਰਵਾਏ ਜਾ ਰਹੇ ਨੇ ਵੈਪਨ ਜਿਹੜੇ ਇਲੈਕਸ਼ਨ ਨੂੰ ਲੈ ਕੇ, ਤਾਂ ਫਿਰ ਉਸ ਦੇ ਕੋਲੇ ਕਿਵੇਂ ਵੈਪਨ ਮਿਲ?
ਹੂੰ ਜਿਹੜੀ ਇਹ ਪ੍ਰੋਸੈਸ ਜਿਹੜੀ ਹੈਗੀ ਹੈ ਡਿਪੋਜੀਸ਼ਨ ਦੀ, ਉਹ ਚੱਲ ਰਹੀ ਸੀਗੀ। ਜਿਹੜਾ ਇਹਦਾ ਅ, ਆਰਮ ਡਿਪੋਜੀਸ਼ਨ ਨਹੀਂ ਹੋ ਗਿਆ, ਇਹ ਜਿਹੜੀ ਅ, ਥਾਣਾ ਥਾਣਾ ਹੈ ਉਹਦੇ ਤੋਂ ਕਲੈਰੀਫਿਕੇਸ਼ਨ ਜਿਹੜੀ ਹੈਗੀ ਆ ਉਹ ਲਿੱਤੀ ਜਾਊਗੀ ਵੀ ਕਿਉਂ ਨਹੀਂ ਸੀ ਜਮ੍ਹਾਂ ਹੋਇਆ।
ਸਰ, ਅ, ਕਿਹੜੀ ਧਾਰਾ ਅਧੀਨ ਮਾਮਲਾ ਦਰਜ ਹੋਇਆ?
ਅ, ਫਿਲਹਾਲ ਜਿਹੜੀ ਇਹਨਾਂ ਨੇ ਸਾਨੂੰ ਅ, ਆਪਣਾ ਬਿਆਨ ਲਿਖਾਇਆ ਹੈ, ਉਹਦੇ ਅਕੋਰਡਿੰਗਲੀ ਅਸੀਂ ਤਿੰਨ ਸੌ ਸੱਤ, ਇੱਕ ਸੌ ਅੱਠ ਅੱਠ, ਇੱਕ ਸੌ ਅਠਤਾਲੀ, ਇੱਕ ਸੌ ਉਨਤਾਲੀ ਆਈ ਪੀ ਸੀ ਤੇ ਪੱਚੀ ਸਤਾਈ ਆਰਮਜ਼ ਐਕਟ ਦਾ ਜਿਹੜਾ ਹੈਗਾ ਅਸੀਂ ਕੇਸ ਰਜਿਸਟਰ ਕਰ
ਕਿੰਨੇ?
ਸਰ, ਕੋਈ ਗੱਡੀ ਚੜਾਉਣ ਦੀ ਵੀ ਗੱਲ ਸਾਹਮਣੇ ਆ ਰਹੀ ਹੈ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਸੀ।
ਆ। ਹਾਂਜੀ, ਉਹ ਜਿਹੜਾ ਇੰਸ- ਉਹ ਹੈਗਾ ਵੀ ਜਿਹੜੇ ਇਹ ਅਕਿਊਜ਼ਡ ਹੈਗੇ ਆ, ਆਪਣੀਆਂ ਦੋ ਗੱਡੀਆਂ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨੇ ਇੱਕਦਮ ਬਿਲਕੁਲ ਨੇੜੇ ਆ ਕੇ ਜਿਹੜੀ ਹੈਗੀ ਆ ਆਪਣੀ ਗੱਡੀ ਸਟਾਪ ਕੀਤੀ ਸੀਗੀ, ਤੇ ਉਹ ਵਾਲਾ ਵਰਜਨ ਵੀ ਹੈਗਾ ਜੀ।
ਠੀਕ ਹੈ, thank you.